13 ਦੀਆਂ 13 ਲੋਕ ਸਭਾ ਸੀਟਾਂ ਤੇ ਹੁੰਜਾ ਫੇਰ ਜਿੱਤ ਕਰਾਂਗੇ ਪ੍ਰਾਪਤ: ਸ਼ਮਸ਼ੇਰ ਸਿੰਘ ਬੰਡਾਲਾ ਅਤੇ ਸਰਪੰਚ ਗੁਰਮੀਤ ਸਿੰਘ ਨੰਗਲ ਗੁਰੂ। ਪਿੰਡ ਨੰਗਲ ਗੁਰੂ, ਠੱਠੀਆਂ, ਜੋਗਾ ਸਿੰਘ ਵਾਲਾ, ਨੰਦਵਾਲਾ, ਨਵਾਂ ਪਿੰਡ ਬੰਡਾਲਾ, ਸਫੀਪੁਰ, ਜਾਨੀਆਂ, ਇੰਦਰਾ ਪਿੰਡਾਂ ਦੇ ਆਮ ਪਾਰਟੀ ਦੇ ਵਰਕਰਾਂ ਨੇ ਇਕੱਠ ਕੀਤਾ। ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਪਿਛਲੇ 22 ਮਹੀਨੇ ਦੇ ਕਾਰਜਕਾਲ ਦੌਰਾਨ ਆਮ ਆਦਮੀ ਪਾਰਟੀ ਨੇ ਵੱਡੀਆਂ ਪੁਲਾਂਘਾਂ ਪੁੱਟੀਆਂ ਹਨ ਅਤੇ ਚੋਣਾਂ ਦੌਰਾਨ ਲੋਕਾਂ ਨਾਲ ਜੋ ਗਰੰਟੀਆਂ ਕੀਤੀਆਂ ਗਈਆਂ ਸਨ, ਉਸ ਨੂੰ ਪੂਰਾ ਕਰਕੇ ਵਿਖਾਇਆ ਹੈ। ਇਨ੍ਹਾਂ ਸ਼ਬਦਾਂ ਦਾ ਪ੍ਰਗਟਾਵਾ ਆਮ ਆਦਮੀ ਪਾਰਟੀ ਦੇ ਯੂਥ ਆਗੂ ਸ਼ਮਸ਼ੇਰ ਸਿੰਘ ਬੰਡਾਲਾ ਅਤੇ ਸਰਪੰਚ ਗੁਰਮੀਤ ਸਿੰਘ ਨੰਗਲ ਗੁਰੂ ਦੇ ਹਲਕੇ ਜੰਡਿਆਲਾ ਗੁਰੂ ਦੇ ਅਧੀਨ ਪਿੰਡ ਨੰਗਲ ਗੁਰੂ ਵਿਖੇ ਪਿੰਡ ਜਾਨੀਆਂ, ਸਫੀਪੁਰ, ਬੰਡਾਲਾ, ਠੱਠੀਆਂ, ਨੰਦਵਾਲਾ, ਨਵਾਂ ਪਿੰਡ, ਜੋਗਾ ਸਿੰਘ ਵਾਲਾ ਹੋਰ ਆਦਿ ਪਿੰਡਾਂ ਦੇ ਆਮ ਪਾਰਟੀ ਅਹੁਦੇਦਾਰਾਂ ਤੇ ਵਰਕਰਾਂ ਨੇ ਆਉਣ ਵਾਲੀਆਂ ਐਮਪੀ ਚੋਣਾਂ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ ਅਤੇ ਭਾਰੀ ਵਿਸ਼ਾਲ ਇਕੱਠ ਕੀਤਾ ਗਿਆ ਅਤੇ ਇਸ ਇਕੱਠ ਨੂੰ ਸੰਬੋਧਨ ਕਰਦਿਆਂ ਹੋਏ ਮੌਕੇ ਤੇ ਸ਼ਮਸ਼ੇਰ ਸਿੰਘ ਅਤੇ ਗੁਰਮੀਤ ਸਿੰਘ ਸਾਂਝਾ ਬਿਆਨ ਕਰਦਿਆਂ ਹੋਏ ਕਿਹਾ ਕਿ ਆਮ ਆਦਮੀ ਪਾਰਟੀ ਹਾਈ ਕਮਾਂਡ ਅਤੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਦੇ ਹੁਕਮਾਂ ਅਨੁਸਾਰ ਜਿਸ ਨੂੰ ਖਡੂਰ ਸਾਹਿਬ ਤੋਂ ਐਮਪੀ ਦੀ ਉਮੀਦਵਾਰ ਚੋਣ ਲੜਾਂਗੇ, ਉਸ ਦੀ ਤਨੋਂ ਮਨੋਂ ਹੋ ਕੇ ਮਦਦ ਕੀਤੀ ਜਾਵੇਗੀ। ਐਮਪੀ ਚੋਣਾਂ ਦੀਆਂ ਆਮ ਪਾਰਟੀ ਦੇ ਵਰਕਰਾਂ ਨੇ ਪੂਰੀਆਂ ਤਿਆਰੀਆਂ ਕਰ ਲਈਆਂ ਹਨ ਅਤੇ ਆਉਂਦੀਆਂ ਲੋਕ ਸਭਾ ਚੋਣਾਂ ਦੌਰਾਨ ਆਮ ਪਾਰਟੀ ਪੰਜਾਬ ਦੀਆਂ 13 ਦੀਆਂ 13 ਸੀਟਾਂ ਤੇ ਹੁੰਜਾ ਫੇਰ ਜਿੱਤ ਪ੍ਰਾਪਤ ਕਰੇਗੀ। ਉਨ੍ਹਾਂ ਕਿਹਾ ਕਿ ਵਿਰੋਧੀ ਪਾਰਟੀਆਂ ਕੋਲ ਹੁਣ ਕਹਿਣ ਨੂੰ ਕੁਝ ਨਹੀਂ ਹੈ ਤੇ ਉਹ ਆਪਣੀ ਇੱਜ਼ਤ ਬਚਾਉਣ ਲਈ ਮਨਘੜਤ ਗੱਲਾਂ ਕਰ ਰਹੇ ਹਨ। ਉਨ੍ਹਾਂ ਕਿਹਾ ਕਿ ਪਿਛਲੀਆਂ ਸਰਕਾਰਾਂ ਆਪਣੇ ਆਖਰੀ ਸਾਲ ਦੌਰਾਨ ਹੀ ਚੋਣ ਵਾਅਦਿਆਂ ਨੂੰ ਪੂਰਾ ਕਰਨ ਦਾ ਯਤਨ ਕਰਦੀਆਂ ਸਨ। ਸ਼ਮਸ਼ੇਰ ਸਿੰਘ ਅਤੇ ਗੁਰਮੀਤ ਸਿੰਘ ਨੇ ਸਾਂਝਾ ਬਿਆਨ ਕਰਦਿਆਂ ਕਿਹਾ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦਾ ਇੱਕ ਹੀ ਉਦੇਸ਼ ਹੈ, ਪੰਜਾਬ ਨੂੰ ਮੁੜ ਤੋਂ ਰੰਗਲਾ ਬਣਾਉਣਾ। ਉਨ੍ਹਾਂ ਇਕੱਠ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਆਓ ਅਸੀਂ ਸਾਰੇ ਮਿਲ ਕੇ ਆਮ ਆਦਮੀ ਪਾਰਟੀ ਨੂੰ ਮਜ਼ਬੂਤ ਕਰੀਏ ਤਾਂ ਜੋ ਇੱਕ ਨਵਾਂ ਆਸ ਅਤੇ ਨਵੀਂ ਉਮੀਦ ਨਾਲ ਪੰਜਾਬ ਨੂੰ ਮੁੜ ਰੰਗਲਾ ਬਣਾਇਆ ਜਾ ਸਕੇ। ਇਸ ਮੌਕੇ ਤੇ ਨਾਲ ਸਰਪੰਚ ਹਰਜਿੰਦਰ ਕੌਰ ਨੰਗਲ ਗੁਰੂ, ਪ੍ਰਧਾਨ ਰਵਿੰਦਰ ਸਿੰਘ ਸੋਨੀ, ਤਰਸੇਮ ਸਿੰਘ ਮਿਸਤਰੀ ਨੰਗਲ ਗੁਰੂ, ਅੰਗਰੇਜ਼ ਸਿੰਘ ਸਾਬਕਾ ਸਰਪੰਚ, ਮਹਿਲ ਸਿੰਘ ਮੈਂਬਰ, ਦਲਬੀਰ ਸਿੰਘ, ਤਰਸੇਮ ਸਿੰਘ ਜਾਣਿਆ, ਸਾਹਿਬ ਸਿੰਘ, ਓਂਕਾਰ ਸਿੰਘ, ਚਰਨਜੀਤ ਸਿੰਘ, ਭਾਗ ਸਿੰਘ, ਕਵਲਜੀਤ ਸਿੰਘ ਠੱਠੀਆਂ, ਸ਼ੇਰ ਸਿੰਘ ਫੌਜੀ, ਰਣਜੀਤ ਸਿੰਘ ਮਿੰਟੂ, ਯੂਥ ਪ੍ਰਧਾਨ ਲਵਪ੍ਰੀਤ ਸਿੰਘ ਬੰਡਾਲਾ, ਬਲਦੇਵ ਸਿੰਘ ਟਕਸਾਲੀ ਵਰਕਰਾਂ, ਸੁੱਚਾ ਸਿੰਘ ਸੀਮਿੰਟ ਸਟੋਰ, ਬਲਵੰਤ ਸਿੰਘ ਗੋਪੀ ਦੀ ਪੱਤੀ, ਬਲਵੀਰ ਸਿੰਘ ਸਫੀਪੁਰ, ਸ਼ਮਸ਼ੇਰ ਸਿੰਘ ਯੂਥ ਆਗੂ ਨੰਦਵਾਲਾ, ਸਾਬਕਾ ਸਰਪੰਚ ਸੁਖਜਿੰਦਰ ਸਿੰਘ ਸਫੀਪੁਰ, ਜਗਤਾਰ ਸਿੰਘ, ਡਾਕਟਰ ਗੁਰਵਿੰਦਰ ਸਿੰਘ ਨੰਗਲ ਗੁਰੂ, ਸੰਦੀਪ ਸਿੰਘ, ਇੰਦਰਪਾਲ ਸਿੰਘ, ਸਰਬਜੀਤ ਸਿੰਘ, ਮੀਰਾ ਸਿੰਘ, ਰਵੇਲ ਸਿੰਘ, ਸਤਨਾਮ ਸਿੰਘ ਸਫੀਪੁਰ, ਗੁਰਦੇਵ ਸਿੰਘ, ਗੁਰਸੇਵਕ ਸਿੰਘ ਹੋਰ ਆਦਿ ਹਾਜ਼ਰ ਸਨ।
ਜੰਡਿਆਲਾ ਗੁਰੂ ਤੋਂ ਪੱਤਰਕਾਰ ਮਲਕੀਤ ਸਿੰਘ ਛਿੰਦਾ ਦੀ ਵਿਸ਼ੇਸ਼ ਰਿਪੋਰਟ।
ਜੀ ਸ਼ਮਸ਼ੇਰ ਸਿੰਘ, ਪਿੰਡ ਬੰਡਾਲਾ, ਨੰਦਵਾਲਾ ਨਵਾਂ ਪਿੰਡ। ਅਸੀਂ ਜਿਹੜੀਆਂ ਲੋਕ ਸਭਾ ਦੇ ਚੋਣਾਂ ਆਉਣ ਡੀਆਂ, ਉਹਦੇ ਲਈ ਤਿਆਰੀ ਆਰੰਭਤੀ ਆ ਤੇ ਮੰਤਰੀ ਸਾਹਿਬ ਨਾਲ ਵਿਚਾਰ ਵਟਾਂਦਰਾ ਕਰਕੇ ਤੇ ਮਤਲਬ ਜਿਹੜੀ ਆ ਲੋਕ ਸਭਾ ਦੀ ਸੀਟ ਆ ਤਰਨਤਾਰਨ ਖਡੂਰ ਸਾਹਿਬ ਤੋਂ ਪਾਰਟੀ ਨੂੰ ਵੱਡੀ ਲੀਡ ਨਾਲ ਜਿਤਾਵਾਂਗੇ। ਪਹਿਲਾਂ ਤੇ ਮਤਲਬ ਅਸੀਂ ਵਰਕਰਾਂ ਨਾਲ ਤਾਲਮੇਲ ਕਰਨਾ ਆ, ਵਰਕਰਾਂ ਦਾ ਪੂਰਾ ਰਾਬਤਾ ਬਣਾ ਕੇ ਤੇ ਮਤਲਬ ਬਿਲਕੁਲ ਸਾਡੀ ਤਿਆਰੀ ਆ, ਪਾਰਟੀ ਨੂੰ ਅਸੀਂ ਚੜ੍ਹਦੀ ਕਲਾ 'ਚ ਖੜਾਂਗੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਪਿੰਡ ਨੰਗਲ ਗੁਰੂ, ਜਾਣੀਆਂ, ਠੱਠੀਆਂ, ਜੋਗਾ ਸਿੰਘ ਵਾਲਾ, ਸਹੀਪੁਰ, ਬੰਡਾਲਾ, ਨਵਾਂ ਪਿੰਡ ਆਨੰਦ ਵਾਲਾ, ਸਾਰੇ ਭਰਾ ਇਕੱਠੇ ਹੋਏ ਆ। ਅਸੀਂ ਚੋਣ ਦੇ ਸੰਬੰਧ ਦੇ ਵਿੱਚ ਆਉਣ ਵਾਲੇ ਸਮੇਂ ਜਿਹੜੀ ਚੋਣ ਹੋਣੀ ਉਹਦੇ ਸੰਬੰਧ ਸਾਰਿਆਂ ਨੇ ਇਕੱਠ ਕਰਕੇ ਵਿਚਾਰ ਵਟਾਂਦਰਾ ਕੀਤਾ ਵੀ ਕਿਵੇਂ ਚੱਲਿਆ ਜਾਵੇ। ਬਾਕੀ ਹੁਣ ਆਉਣ ਵਾਲੇ ਸਮੇਂ 'ਚ ਜਿਹੜਾ ਟਾਈਮ ਹੈ ਉਹ ਮੰਤਰੀ ਸਾਹਿਬ ਕੋਲ ਲੈ ਕੇ ਉਹਨਾਂ ਨਾਲ ਵਿਚਾਰ ਵਟਾਂਦਰਾ ਕਰਕੇ ਤੇ ਦੁਬਾਰਾ ਅਗਲੀ ਜਿਹੜੀ ਆ ਉਹ ਗੱਲਬਾਤ ਦੁਬਾਰਾ ਕਰਾਂਗੇ। ਹੁਣ ਆਇਆ ਬੰਦਿਆਂ ਦਾ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।